ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਮਾਡਲ ਟਾਊਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਜਿੱਥੇ ਕਿ ਹਰ ਬੁੱਧਵਾਰ ਚੁਪਹਿਰਾ ਸਾਹਿਬ ਦਾ ਸਮਾਗਮ ਕੀਤਾ ਜਾਂਦਾ, ਜੋ ਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਦੇਰ ਹੋ ਗਈ ਭੈਣ ਜੀ ਇੱਥੇ ਆਉਂਦਿਆਂ ਨੂੰ?
ਇੱਥੇ ਤਿੰਨ ਸਾਲ ਹੋ ਗਏ ਵੀ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਭੈਣ ਜੀ?
ਬੁਲਾਰੇ ਤੋਂ।
ਬੁਲਾਰੇ ਤੋਂ ਆਉਂਦੇ ਆ।
ਹਾਂਜੀ।
ਤੇ ਕੋਈ ਮਨੋਕਾਮਨਾ ਜਿਹੜੀ ਪੂਰੀ ਹੋਈ ਹੋਵੇ ਜੇ ਸੰਗਤ
ਹਾਂਜੀ, ਮੇਰੇ ਕੋਈ ਇਦਾਂ ਦੀ ਮਤਲਬ ਕਿ ਮਨੋਕਾਮਨਾ ਸੀਗੀ ਜਿਹੜੀ ਨਹੀਂ ਮਤਲਬ ਕਿ ਪੂਰੀ ਹੋਣ ਦੀ ਸੀਗੀ, ਮਤਲਬ ਕਿ ਬਾਬਾ ਜੀ ਦੇ ਦਰ ਤੇ ਆਈ, ਮਤਲਬ ਕਿ ਇੰਨਾ ਰੋ ਕੇ ਅਰਦਾਸ ਕਰਨੀ, ਮਤਲਬ ਕਿ ਦੋ ਮਹੀਨਿਆਂ ਦੇ ਵਿੱਚ ਮੇਰੀ ਮਨੋਕਾਮਨਾ ਪੂਰੀ ਹੋਈ ਆ।
ਜੀ ਜੀ, ਸ਼ੇਅਰ ਕਰਨਾ ਚਾਹੋਗੇ ਸੰਗਤ ਨਾਲ ਕਿਹੜੇ ਕੀ ਵਾਕਿਆ ਜੀ, ਤੇ ਕੀ ਕਹਿਣਾ ਚਾਹੋਗੇ ਜੇ ਬੁੱਧਵਾਰ ਆਉਂਦਾ ਕਿੰਨਾ ਕੁ ਚਾਅ ਹੁੰਦਾ?
ਨਹੀਂ, ਮੈਂ ਬੁੱਧਵਾਰ ਜਦੋਂ ਆਉਂਦਾ, ਮਤਲਬ ਕਿ ਮੈਂ ਬਿਮਾਰ ਵੀ ਹੋਵਾਂ ਚਾਹੇ, ਬਸ ਮੈਨੂੰ ਇੰਨਾ ਚਾਅ ਹੁੰਦਾ ਵਾ ਜਿਵੇਂ ਕਿਸੇ ਵਿਆਹ ਤੇ ਜਾਣਾ ਹੁੰਦਾ ਵੀ ਮੇਰਾ ਬੁੱਧਵਾਰ ਨਾ ਲੰਘ ਜਾਵੇ।
ਜੀ।
ਹੁਣ ਹੋ ਸਕਦਾ ਮੇਰੇ ਮਤਲਬ ਕਿ ਅੱਗੇ ਕੋਈ ਪ੍ਰੋਬਲਮ ਆ, ਮੈਂ ਬੁੱਧਵਾਰ ਆਉਣਾ ਨਹੀਂ, ਪਰ ਮੈਨੂੰ ਟੈਨਸ਼ਨ ਅੱਜ ਹੀ ਹੈ ਕਿ ਮੈਂ ਬੁੱਧਵਾਰ ਆਉਣਾ ਨਹੀਂ ਹੈਗਾ।
ਜੀ।
ਮੈਨੂੰ ਮੈਂ ਸਾਰਾ ਕੁਝ ਛੱਡ ਦੂੰਗੀ ਪਰ ਮੈਂ ਬੁੱਧਵਾਰ ਚੁਪਹਿਰਾ ਨਹੀਂ ਛੱਡ ਸਕਦੀ। ਮੈਨੂੰ ਦੁਨੀਆਦਾਰੀ ਦਾ ਕੋਈ ਮਤਲਬ ਨਹੀਂ ਹੈਗਾ। ਮੈਨੂੰ ਇੱਥੋਂ ਇੰਨਾ ਕੁ ਕੁਛ ਮਿਲਿਆ ਵਾ ਕਿ ਮੈਂ ਦੱਸ ਨਹੀਂ ਸਕਦੀ। ਬਾਬਾ ਜੀ ਨੇ ਮੇਰੀ ਕੋਈ ਮਨੋਕਾਮਨਾ ਨਹੀਂ ਜਿਹੜੀ ਨਹੀਂ ਪੂਰੀ ਕੀਤੀ।
ਜੀ, ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੋ ਮੈਂ ਤਾਂ ਇਹੀ ਕਹੂੰਗੀ ਵੀ ਹਰ ਇੱਕ ਨੂੰ ਮਤਲਬ ਕਿ ਇੱਥੇ ਦਿਲੋਂ ਭਾਵਨਾ ਰੱਖ ਕੇ ਆਉਣਾ ਚਾਹੀਦਾ। ਬਾਬਾ ਜੀ ਬਹੁਤ ਕੁਛ ਦਿੰਦੇ ਨੇ, ਬਸ ਭਰੋਸਾ ਰੱਖੇ ਬੰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਹੈ ਜੀ ਪਹਿਲਾਂ ਤਾਂ?
ਮੇਰਾ ਨਾਮ ਜੀ ਤਰਲੋਚਨ ਸਿੰਘ ਹੈ ਜੀ ਔਰ ਮੈਂ ਖੰਨੇ ਸ਼ਹਿਰ ਤੋਂ ਆਇਆ ਜੀ।
ਜੀ।
ਔਰ ਮੈਂ ਪੰਜ ਚੁਪਹਿਰਾ ਸਾਹਿਬ ਸੁੱਖੇ ਸੀਗੇ ਜੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਐਸੀ ਅਪਾਰ ਕਿਰਪਾ ਹੋਈ ਕਿ ਮੈਂ ਬਿਆਨ ਨਹੀਂ ਕਰ ਸਕਦਾ। ਮੈਂ ਬਹੁਤ ਬਹੁਤ ਖੁਸ਼ ਹਾਂ, ਬਾਬਾ ਜੀ ਨੇ ਮੇਰੀ ਮਨੋਕਾਮਨਾ ਪੂਰਨ ਕਰਤੀ। ਔਰ ਮੈਂ ਚਾਹੁੰਦਾ ਕਿ ਸੰਗਤਾਂ ਵੈਸੇ ਤਾਂ ਬਹੁਤ ਆ ਰਹੀਆਂ ਨੇ, ਤੁਸੀਂ ਦੇਖ ਰਹੇ ਹੋ, ਸਭ ਨੂੰ ਪਤਾ ਹੈ, ਔਰ ਲੁਧਿਆਣੇ ਵੀ ਆਉਂਦੀਆਂ ਨੇ, ਅੰਮ੍ਰਿਤਸਰ ਵੀ ਆਉਂਦੇ ਆ, ਹੋਰ ਸ਼ਹਿ- ਸ਼ਹਿਰਾਂ 'ਚ ਵੀ ਆਉਂਦੇ ਆ, ਤੇ ਤੁਸੀਂ ਜ਼ਰੂਰ ਆਓ।
ਜੀ ਜੀ
ਹੁਣ ਤਾਂ ਮੈਂ ਕਹਾਂਗਾ ਕਿ ਵੱਡੇ ਵੱਡੇ ਡਾਕਟਰ ਵੀ ਇਹ ਗੱਲ ਕਹਿਣ ਲੱਗ ਗਏ ਕਿ ਅਗਰ ਤੁਹਾਡੀ ਕੋਈ ਬਿਮਾਰੀ ਨਹੀਂ ਠੀਕ ਹੁੰਦੀ, ਤੁਸੀਂ ਪੰਜ ਚੁਪਹਿਰਾ ਸਾਹਿਬ ਸੁੱਖੋ, ਤੁਹਾਡੀ ਬਿਮਾਰੀ ਠੀਕ ਹੋ ਜਾਊਗੀ। ਔਰ ਲੋਕਾਂ ਦਾ ਇਹ ਬ- ਸੰਗਤ ਦਾ ਇਹ ਜਿਹੜਾ ਹੈਗਾ ਇਹ ਪੂਰਾ ਹੋ ਰਿਹਾ ਔਰ ਸੰਗਤ ਬਹੁਤ ਖੁਸ਼ ਆ, ਮੈਂ ਵੀ ਬਹੁਤ ਖੁਸ਼ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਭਾਵੁਕ ਵੀ ਹੋ ਗਏ ਹੋ ਤੇ ਖੁਸ਼ੀ ਦੀ ਇਹ ਆਂਸੂ ਕਹਿ ਸਕਦੇ ਆ ਵੀ ਕਹਿ ਸਕਦੇ ਇੱਥੇ ਕੋਈ ਵੀ ਆਉਂਦਾ ਤੇ ਖਾਲੀ ਨਹੀਂ ਜਾਂਦਾ।
ਹਾਂਜੀ, ਕੋਈ ਨਹੀਂ, ਖੁਸ਼ੀ, ਹਾਂਜੀ ਹਾਂਜੀ, ਖਾਲੀ ਹੱਥ ਜਾਂਦੇ ਨੇ ਜੀ ਬਾਬਾ ਤਾਂ, ਬਾਬਾ ਜੀ ਤਾਂ ਭਰ ਦਿੰਦੇ ਨੇ ਭੰਡਾਰੇ, ਖੁੱਲੇ ਗੱਫੇ ਦਿੰਦੇ ਨੇ ਬੰਦੇ ਨੂੰ।
ਜੀ।
ਬਾਬਾ ਜੀ ਬਹੁਤ ਕਿਰਪਾ ਕਰਦੇ ਨੇ, ਸਾਰਿਆਂ ਦੀ ਕਿਰਪਾ ਕਰਦੇ ਨੇ ਜੀ।
ਤੇ ਹਰੇਕ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ?
ਸਾਨੂੰ ਤਾਂ ਜੀ ਉਡੀਕ ਰਹਿੰਦੇ ਆ ਵੀ ਬੁੱਧਵਾਰ ਆਏਗਾ। ਅੱਜ ਹੁਣ ਅਸੀਂ ਪੰਜ ਪਹਿਲਾਂ ਚੁਪਹਿਰਾ ਸਾਹਿਬ ਸੁ- ਸੁੱਖੇ ਹੋਏ ਸੀ ਜਿਹੜੇ, ਉਹ ਸਾਡੇ ਪੂਰੇ ਕੀਤੇ ਅਸੀਂ, ਤੇ ਅੱਜ ਅਸੀਂ ਸ਼ੁਕਰਾਨਾ ਕਰਨਾ ਹੈ ਜਦੋਂ ਬਾਬਾ ਜੀ ਨੇ ਸਾਡੀ ਮਨੋਕਾਮਨਾ ਪੂਰਨ ਕੀਤੀ ਹੈ ਤੇ ਸਾਨੂੰ ਬਹੁਤ ਪ੍ਰਸੰਨਤਾ ਹੈਗੀ ਹੈ ਇਹਦੇ ਨਾਲ, ਬਹੁਤ ਖੁਸ਼ੀ ਹੈ ਜੀ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਮੇਰਾ ਨਾਮ ਗੁਰਕਰਨ ਸਿੰਘ ਹੈ ਜੀ।
ਜੀ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਬਾਬਾ ਜੀ?
ਤੇ ਅ, ਮੈਨੂੰ ਮੈਂ ਅਗਸਤ ਤੋਂ ਸਟਾਰਟ ਕੀਤਾ ਸੀਗਾ ਤੇ ਮੇਰੀ ਕਾਫੀ ਮੁਰਾਦਾਂ ਪੂਰੀਆਂ ਹੋਈਆਂ ਨੇ ਤੇ ਮੇਰੇ ਕਾਰੋਬਾਰਾਂ ਵਿੱਚ ਕਾਫੀ ਬਰਕਤਾਂ ਪਈਆਂ, ਕਾਫੀ ਬਾਬੇ ਦੀ ਬਹੁਤ ਕਿਰਪਾ ਹੋਈ ਹੈ।
ਜੀ।
ਜਦ ਦੇ ਲੜ ਲੱਗੇ ਆ, ਬਸ ਪਿੱਛੇ ਮੁੜ ਕੇ ਨਹੀਂ ਦੇਖਿਆ, ਅੱਗੇ ਵਧੇ ਆ ਹਮੇਸ਼ਾ ਹੀ। ਤੇ ਬਸ।
ਕੋਈ ਸ਼ੇਅਰ ਕਰਨਾ ਚਾਹੋਗੇ ਸੰਗਤ ਨਾਲ?
ਮੈਂ ਐਕਚੁਅਲੀ ਪਹਿਲੇ ਬੇਰੋਜ਼ਗਾਰ ਸੀਗਾ ਤੇ ਜਦ ਦਾ ਮੈਂ ਲੜ ਲੱਗਿਆ, ਉਸ ਤੋਂ ਬਾਅਦ ਬਾਬੇ ਨੇ ਕਾਫੀ ਵਧੀਆ ਨੌਕਰੀ ਦੇ ਦਿੱਤੀ ਮੈਨੂੰ ਤੇ ਬਹੁਤ ਚੜ੍ਹਾਈ ਆ ਉਹ।
ਤੇ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ ਵਾ?
ਬਹੁਤ ਚਾਅ, ਪੂਰੇ ਹਫਤੇ ਚਾਅ ਹੀ ਹੁੰਦਾ ਵੀ ਕਦੋਂ ਇੱਕ ਮਤਲਬ ਦਿਹਾੜੀ ਆਊਗੀ ਤੇ ਅਸੀਂ ਕਦੋਂ ਜਾਵਾਂਗੇ।
ਤੇ ਸੰਗਤ ਨੂੰ ਕੀ ਕਹਿਣਾ ਚਾਹੁੰਦੇ?
ਬਸ ਮੈਂ ਇਹ ਕਹਿਣਾ ਚਾਹੁੰਦਾ, ਤੁਸੀਂ ਜ਼ਰੂਰ ਆਓ ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਦੇ ਰੋਜ਼ਾਨਾ ਦੇ ਮੁਤਾਬਕ ਅੱਜ ਵੀ ਦੇਗ ਲੈ ਕੇ ਹਾਜ਼ਰ ਹੋਏ ਹਾਂ। ਅੱਜ ਬੁੱਧਵਾਰ ਦਾ ਦਿਨ ਹੈ। ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਬਾਬਾ ਜੀ ਦੇ ਦਰ ਤੇ ਚੁਪਹਿਰੇ ਦੀ ਹਾਜ਼ਰੀ ਭਰਨ ਆਉਂਦੇ ਨੇ। ਉਹਨਾਂ ਲਈ ਅਰਦਾਸ ਕਰਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ, ਜਿੰਨੀ ਸੰਗਤ ਅੱਜ ਤੇਰੇ ਦਰ ਤੇ ਚੁਪਹਿਰਾ ਕੱਟਣ ਆਈ ਹੈ, ਸਾਰਿਆਂ ਦੀਆਂ ਭਾਵਨਾ, ਸ਼ੁਭ ਭਾਵਨਾ ਜਿਹੜੀਆਂ ਪੂਰਨ ਕਰਕੇ ਇਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੀ। ਤੇ ਮੈਂ ਧੰਨਵਾਦ ਕਰਦਾ ਕਿ ਬਾਬਾ ਦੀਪ ਸਿੰਘ ਜੀ, ਤੁਸੀਂ ਮੈਨੂੰ ਹਲਕਾ ਆਤਮਨਗਰ ਦਾ ਸੇਵਾਦਾਰ ਬਣਨ ਦਾ ਮੌਕਾ ਦਿੱਤਾ ਤੇ ਕੋਸ਼ਿਸ਼ ਕਰਦਾ ਕਿ ਪਚਾਨਵੇਂ ਪਰਸੈਂਟ ਸਹੀ ਢੰਗ ਨਾਲ ਜਿਹੜੀ ਸੇਵਾ ਇਮਾਨਦਾਰੀ ਤਨਦੇਹੀ ਨਾਲ ਕਰਾਂ, ਹਰੇਕ ਦੀਨ ਦੁਖੀ ਦੇ ਕੰਮ ਆਵਾਂ ਤੇ ਆਪਣਾ ਮਿਹਰ ਭਰੇ ਹੱਥ ਰੱਖਿਓ। ਇਸੇ ਤਰ੍ਹਾਂ ਮੈਂ ਇਹਨਾਂ ਲੋਕਾਂ ਦੀ ਜਿਹੜੀ ਹੈ ਸੇਵਾ ਕਰਦਾ।
ਜੀ, ਹਰੇਕ ਬੁੱਧਵਾਰ ਚੁਪਹਿਰਾ ਸਾਹਿਬ ਤੇ ਹਾਜ਼ਰੀ ਤੁਸੀਂ ਵੀ ਲਗਾਉਂਦੇ ਹੋ, ਚਾਹੇ ਡੇਲੀ ਵੀ ਲਗਾਉਂਦੇ, ਲੇਕਿਨ ਚੁਪਹਿਰਾ ਸਾਹਿਬ ਤੋਂ ਬਾਅਦ ਹਾਜ਼ਰੀ ਲੱਗਦੀ ਆ।
ਮੇਰੀ ਤਾਂ ਹਾਜ਼ਰੀ ਡੇਲੀ ਦੀ ਹੈ, ਕਿਉਂਕਿ ਬਾਪੂ ਨਾਲ ਦੋ ਹਜ਼ਾਰ ਸੱਤ 'ਚ ਕੌਲ ਕਰਾਰ ਹੋਏ ਸੀ ਵੀ ਜਿੰਨਾ ਚਿਰ ਇਹ ਮਸ਼ੀਨ ਹਿਲਦੀ ਹੈ ਤੇਰੇ ਦਰ ਤੇ ਦੇਗ ਲੈ ਕੇ ਆਉਂਗਾ, ਉਦੋਂ ਬਾਅਦ ਕੋਈ ਕੰਮ ਕਰੂੰਗਾ।
ਜੀ, ਤੇ ਅੱਜ ਗੁੜੀਆ ਨੂੰ ਸਨਮਾਨਿਤ ਕੀਤਾ ਗਿਆ, ਕਿਸ ਲਈ ਕੀਤਾ ਗਿਆ ਇਹ?
ਇਹ ਸਾਡੇ ਸ਼ਹਿਰ ਦਾ ਮਾਣ ਹੈ, ਡਿੰਪੀ ਕੌਰ ਆਪਣੇ ਮਾਂ-ਬਾਪ ਦੇ ਨਾਲ ਆਈ ਹੈ। ਇਹਦਾ ਅੱਜ ਸਨਮਾਨ ਕਰਿਆ, ਇਹਨੂੰ ਸੰਸਥਾ ਵੱਲੋਂ ਟਰੈਕ ਸੂਟ ਵੀ ਦਿੱਤੇ ਗਏ ਨੇ। ਤੇ ਇਹਦੇ ਵਾਸਤੇ ਜਿਹੜੀ ਖੁਸ਼ੀ ਦੀ ਗੱਲ ਆ ਵੀ ਇਹਨੇ ਜਿਹੜਾ ਲੁਧਿਆਣੇ ਤੋਂ ਫੀਲਗੰਜ ਤੋਂ ਚੱਲ ਕੇ ਇਹਨੇ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਸਮਰਪਿਤ ਫੀਲਗੰਜ ਤੋਂ ਦੌੜ ਲਾ ਕੇ ਇਹ ਜਾਣਾ, ਉੱਥੇ ਜਾਣਾ ਤੇ ਆਪਣੇ ਦਰ ਉੱਥੇ ਬਾਪੂ ਦੇ ਜਾ ਕੇ ਦਰ ਤੇ ਨਤਮਸਤਕ ਹੋਣਾ, ਬਹੁਤ ਚੰਗੀ ਭਾਵਨਾ।
ਜੀ
ਤੇ ਛੋਟੇ ਸਾਹਿਬਜ਼ਾਦੇ ਚਰਨਾਂ ਅਰਦਾਸ ਕਰਦਾ ਕਿ ਬੱਚੀ ਨੂੰ ਹੋਰ ਕਾਮਯਾਬੀ, ਤਰੱਕੀ ਤੇ ਜਿਹੜਾ ਇਹਨੇ ਪ੍ਰਣ ਕਰਿਆ ਉਹਦੇ ਵਿੱਚ ਇਹਦੀ ਮਦਦ ਕਰੇ।
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਅਤੇ ਮੈਂ ਐਮ ਐਲ ਏ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਵੀ ਉਹ ਇੱਥੇ ਆ ਕੇ ਮੈਨੂੰ ਸਨਮਾਨਿਤ ਕਰਦੇ।
ਜੀ, ਜਿਹੜੀ ਤੁਸੀਂ ਦੌੜ ਕਰਨੀ ਹੈ ਕਿੰਨੇ ਕਿਲੋਮੀਟਰ ਦੀ ਬੇਟਾ?
ਸੱਤਰ ਕਿਲੋਮੀਟਰ।
ਸੱਤਰ ਕਿਲੋਮੀਟਰ ਦੀ। ਤੇ ਜੇ ਗੱਲ ਕੀਤੀ ਜਾਵੇ ਉਮਰ ਕਿੰਨੀ ਤੁਹਾਡੀ ਬੇਟਾ, ਤੇ ਕਿੱਦਾਂ ਇਹ ਜਜ਼ਬਾ ਪੈਦਾ ਹੋਇਆ?
ਬਾਰਾਂ ਸਾਲ। ਉਹ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਮੈਂ ਦੌੜਨ ਜਾ ਰਹੀ।